ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਵੋ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਹਰ ਰੋਜ਼ ਇਸ ਪਦਾਰਥਵਾਦੀ ਮਾਹੌਲ ਵਿੱਚੋਂ ਸਮਾਂ ਕੱਢ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਨਿੱਘੀ ਗੋਦ ਅੰਦਰ ਜੁੜ ਬੈਠ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲ ਬਣਾਉਣ ਦਾ ਸਫਲ ਯਤਨ ਕਰ ਰਹੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਇਲਾਹੀ ਬਾਣੀ ਦੇ ਰਸ ਭਿੰਨੇ ਸ਼ਬਦ ਕੀਰਤਨ ਬਹੁਤ ਹੀ ਪਿਆਰ ਦੇ ਨਾਲ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਪ ਸਮੂਹ ਸੰਗਤਾਂ ਨੂੰ ਸ਼ਰਵਣ ਕਰਵਾ ਰਹੇ ਸਨ, ਕੀਰਤਨ ਭਗਤੀ ਵਿੱਚ ਜੋੜ ਰਹੇ ਸਨ। ਆਓ ਸਾਧ ਸੰਗਤ, ਗੁਰਮਤਿ ਵਿਚਾਰਾਂ ਨਾਲ ਸਾਂਝ ਬਣਾਈਏ। ਆਪੋ ਆਪਣੀ ਸੁਰਤੀ ਬਿਰਤੀ ਇਕਾਗਰ ਕਰੋ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਾਵਧਾਨ ਹੋ ਕੇ, ਇਕਾਗਰ ਚਿੱਤ ਹੋ ਕੇ ਇੱਕ ਵਾਰ ਹਾਜ਼ਰੀ ਲਵਾਓ, ਆਸੀਸ ਬਖਸ਼ੋ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਾਵਧਾਨ ਇਕਾਗਰ ਚੀਤ ਕਿਉਂ ਹੋਣਾ ਹੈ?
ਕਿਉਂਕਿ ਸਭ ਕੁਝ ਸਾਵਧਾਨਤਾ ਦੇ ਸਿਰ ਤੇ ਟਿਕਿਆ ਹੋਇਆ ਹੈ। ਜਿੰਨੀ ਦੇਰ ਇਕਾਗਰਤਾ ਨਹੀਂ ਹੈ, ਸੁਰਤੀ ਦਾ ਟਿਕਾਓ ਨਹੀਂ ਹੈ, ਉਨੀ ਦੇਰ ਕਿਸੇ ਚੀਜ਼ ਵਿੱਚ ਵੀ ਸਫਲਤਾ ਨਹੀਂ ਮਿਲਦੀ। ਤੁਸੀਂ ਰਸਤੇ ਵਿੱਚ ਡਰਾਈਵ ਕਰਕੇ ਆਏ ਹੋ, ਡਰਾਈਵ ਕਰਨ ਲੱਗਿਆਂ ਵੀ ਇਕਾਗਰਤਾ ਚਾਹੀਦੀ ਹੈ। ਦੁਨਿਆਵੀ ਕਿਸੇ ਮੰਜ਼ਿਲ ਤੇ ਪਹੁੰਚਣਾ ਹੈ, ਉਹਦੇ ਵਾਸਤੇ ਵੀ ਬੰਦਾ ਸਾਵਧਾਨ ਚਾਹੀਦਾ ਹੈ। ਤਾਈਓ ਜੇ ਕੋਈ ਬੰਦਾ ਮੋਬਾਈਲ ਸੁਣ ਰਿਹਾ ਹੈ ਤੇ ਨਾਲ ਦੀ ਨਾਲ ਡਰਾਈਵ ਕਰ ਰਿਹਾ ਹੈ, ਉਹਨੂੰ ਟਿਕਟ ਮਿਲਦੀ ਹੈ, ਜੁਰਮਾਨਾ ਹੁੰਦਾ ਹੈ। ਕਿਉਂ ਭਾਈ? ਉਹ ਸਾਵਧਾਨ ਨਹੀਂ ਹੈ, ਉਹ ਇਕਾਗਰ ਚਿੱਤ ਨਹੀਂ ਹੈ, ਉਸ ਕੰਮ ਵਿੱਚ ਉਹ ਅਟੈਂਟਿਵ ਨਹੀਂ ਹੈ। ਦੋ ਬੱਚੇ ਸਕੂਲ ਦੀ ਕਲਾਸ ਚੋਂ ਫੇਲ ਹੋ ਗਏ। ਇੱਕ ਬੱਚਾ ਉਹ ਫੇਲ ਹੋਇਆ ਜਿਹੜਾ ਸਕੂਲ ਆਉਂਦਾ ਹੀ ਨਹੀਂ ਸੀ, ਹਫ਼ਤੇ ਵਿੱਚ ਇੱਕ ਦਿਨ ਆਉਣਾ, 5 ਦਿਨ ਛੁੱਟੀਆਂ ਕਰ ਲੈਣੀਆਂ। ਪੇਰੈਂਟਸ ਨੂੰ ਵੀ ਪਤਾ ਸੀ, ਟੀਚਰ ਨੂੰ ਵੀ ਪਤਾ ਸੀ ਇਹਨੇ ਫੇਲ ਹੋਣਾ ਕਿਉਂਕਿ ਪੜ੍ਹਾਈ ਨਹੀਂ ਕਰ ਰਿਹਾ। ਜੋ ਕੁਝ ਪੜ੍ਹਾਇਆ ਜਾ ਰਿਹਾ ਹੈ ਉਹਦੇ ਲੈਕਚਰ ਮਿਸ ਨੇ, ਉਹਦੀਆਂ ਕਲਾਸਾਂ ਮਿਸ ਨੇ, ਉਹਦਾ ਰਿਜ਼ਲਟ ਡੈਫੀਨੇਟ ਫੇਲ ਹੋਣਾ। ਦੂਜਾ ਬੱਚਾ ਉਹ ਫੇਲ ਹੋ ਗਿਆ ਜਿੱਥੇ ਸਭ ਨੂੰ ਹੈਰਾਨਗੀ ਹੋਈ, ਟੀਚਰ ਨੂੰ ਵੀ, ਪੇਰੈਂਟਸ ਨੂੰ ਵੀ, ਲੋਕਾਂ ਨੂੰ ਵੀ। ਉਹ ਤੇ ਬੱਚਾ ਰੋਜ਼ ਸਕੂਲ ਜਾਂਦਾ ਸੀ, ਉਹਦੀ ਕੋਈ ਐਬਸੈਂਟ ਨਹੀਂ ਹੈ, ਉਹਦਾ ਕੋਈ ਲੈਕਚਰ ਮਿਸ ਨਹੀਂ ਹੈ, ਉਹ ਹਰੇਕ ਕਲਾਸ ਵਿੱਚ ਹਾਜ਼ਰ ਹੁੰਦਾ ਹੈ, ਹਰ ਰੋਜ਼ ਪ੍ਰੈਜ਼ੈਂਟ ਹੁੰਦਾ ਹੈ। ਜਦੋਂ ਉਹਦਾ ਰਿਜ਼ਲਟ ਫੇਲ ਹੋਇਆ, ਫਿਰ ਵੇਖਣ ਵਾਲੇ ਤੇ ਗੱਲਾਂ ਕਰਨ ਲੱਗ ਪਏ, ਤੇ ਰੋਜ਼ ਜਾਂਦਾ ਸੀ, ਇਹ ਕਿਵੇਂ ਫੇਲ ਹੋ ਗਿਆ ਵੀ? ਇਹ ਤੇ ਹਰ ਰੋਜ਼ ਕਲਾਸ ਵਿੱਚ ਜਾਂਦਾ ਸੀ, ਇਹਨੇ ਤਾਂ ਕੋਈ ਲੈਕਚਰ ਮਿਸ ਨਹੀਂ ਕੀਤਾ, ਹਰ ਰੋਜ਼ ਸਕੂਲ ਜਾਣ ਵਾਲਾ ਬੱਚਾ ਫੇਲ ਕਿਵੇਂ ਹੋ ਗਿਆ? ਉਹਦੇ ਬਾਰੇ ਸਭ ਨੂੰ ਚਿੰਤਾ ਸੀ, ਇਹ ਕਿਵੇਂ, ਸਵਾਲ ਸੀ। ਫਿਰ ਰਿਜ਼ਲਟ ਸਾਹਮਣੇ ਆਇਆ ਕਿ ਇੱਕ ਬੱਚਾ ਇਸ ਲਈ ਫੇਲ ਹੋਇਆ ਕਿ ਉਹ ਕਲਾਸ ਵਿੱਚ ਐਬਸੈਂਟ ਹੈ, ਸਕੂਲ ਵਿੱਚੋਂ ਐਬਸੈਂਟ ਹੈ, ਰੋਜ਼ ਨਹੀਂ ਆ ਰਿਹਾ, ਸਿੱਖਿਆ ਨਹੀਂ ਹੈ, ਜੋ ਪੜ੍ਹਾਇਆ ਜਾ ਰਿਹਾ ਉਹਨੇ ਪੜ੍ਹਿਆ ਹੀ ਨਹੀਂ, ਉਹਦੇ ਸਾਰੇ ਲੈਕਚਰ ਮਿਸ ਨੇ, ਉਹਨੇ ਪੜ੍ਹਾਈ ਨਹੀਂ ਕੀਤੀ, ਰੋਜ਼ ਸਕੂਲ ਨਾ ਆਉਣ ਕਰਕੇ, ਐਬਸੈਂਟ ਹੋਣ ਕਰਕੇ ਉਹਦਾ ਰਿਜ਼ਲਟ ਫੇਲ ਹੈ। ਦੂਸਰਾ ਬੱਚਾ ਜਿਹੜਾ ਰੋਜ਼ ਆਉਂਦਾ ਉਹ ਕਿਉਂ ਫੇਲ ਹੋ ਗਿਆ? ਫਿਰ ਟੀਚਰਾਂ ਨੇ ਉਹਦੇ ਉੱਤੇ ਵਿਚਾਰ ਕੀਤੀ। ਉਹ ਕਹਿੰਦੇ ਕਲਾਸ ਵਿੱਚ ਤਾਂ ਬਹਿੰਦਾ, ਰੋਜ਼ ਆਉਂਦਾ, ਸਕੂਲ ਵਿੱਚ ਤਾਂ ਰੋਜ਼ ਆਉਂਦਾ, ਹਰ ਰੋਜ਼ ਕਲਾਸ ਵਿੱਚ ਹੁੰਦਾ, ਐਬਸੈਂਟ ਨਹੀਂ ਹੈ, ਪਰ ਕਲਾਸ ਵਿੱਚ ਬੈਠਾ ਪ੍ਰੈਜ਼ੈਂਟ ਵੀ ਨਹੀਂ ਹੈ, ਐਬਸੈਂਟ ਨਹੀਂ ਹੈ, ਇਹ ਅਟੈਂਡਿਵ ਵੀ ਨਹੀਂ ਹੈ, ਸਾਵਧਾਨ ਨਹੀਂ ਹੈ, ਸੁਚੇਤ ਨਹੀਂ ਹੈ। ਇਸ ਲਈ ਜੋ ਪੜ੍ਹਾਇਆ ਗਿਆ ਉਹਨੇ ਪੜ੍ਹਿਆ ਹੀ ਨਹੀਂ, ਸਰੀਰ ਕਰਕੇ ਬੈਠਾ, ਸੁਰਤੀ ਕਰਕੇ ਪੜ੍ਹਿਆ ਹੀ ਨਹੀਂ, ਉਹਦਾ ਰਿਜ਼ਲਟ ਫੇਲ ਹੋ ਗਿਆ।
ਇਹਦੇ ਬਾਰੇ ਇਤਿਹਾਸ ਨੇ ਬਹੁਤ ਕੁਝ ਸੰਭਾਲ ਕੇ ਰੱਖਿਆ ਹੈ। ਇੱਕ ਛੋਟੀ ਜਿਹੀ ਗੱਲ ਤੁਹਾਨੂੰ ਯਾਦ ਹੋਏਗੀ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਵਾਲ ਕਰਦੇ ਨੇ ਕਾਜੀ ਕਿ ਮਹਾਰਾਜ ਤੁਸੀਂ ਤਾਂ ਖੱਤਰੀ ਹੋ ਤੇ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਨਾ ਮੈਂ ਹਿੰਦੂ ਹਾਂ ਨਾ ਮੁਸਲਮਾਨ। ਰੱਬ ਨੇ ਨਾ ਹਿੰਦੂ ਪੈਦਾ ਕੀਤੇ ਨੇ ਨਾ ਮੁਸਲਮਾਨ ਪੈਦਾ ਕੀਤੇ ਨੇ, ਉਹਨੇ ਸਿਰਫ ਇਨਸਾਨ ਬਣਾਇਆ। ਰੱਬ ਤੱਕ ਪਹੁੰਚਣ ਵਾਸਤੇ ਰਸਤਾ ਹੋ ਸਕਦਾ ਹੈ ਕਿ ਕੋਈ ਸਨਾਤਨੀ ਮਤ ਰਾਹੀਂ ਆ ਰਿਹਾ ਹੈ, ਕੋਈ ਹਿੰਦੂ ਮਤ ਰਾਹੀਂ ਆ ਰਿਹਾ, ਕੋਈ ਜੈਨ ਬੁੱਧ ਮਤ ਨਾਲ ਆ ਰਿਹਾ ਹੈ, ਕੋਈ ਮੁਸਲਮਾਨੀ ਮਤ ਨਾਲ ਆ ਰਿਹਾ। ਉਹ ਰਸਤੇ ਨੇ, ਜਿਵੇਂ ਇੱਕ ਗੁਰਦੁਆਰੇ ਨੂੰ, ਇੱਕ ਜਗ੍ਹਾ ਨੂੰ ਕਈ ਰਸਤੇ ਆ ਰਹੇ। ਤਾਂ ਉਹਨਾਂ ਕਿਹਾ ਮਹਾਰਾਜ ਤੁਸੀਂ ਕਹਿੰਦੇ ਹੋ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਇਹਦੇ ਵਿੱਚ ਸਾਡੇ ਇਸਲਾਮ ਮਤ ਦੀ ਤੋਹੀਨ ਹੈ। ਜੇ ਤੁਹਾਡੇ ਲਈ ਸਭ ਬਰਾਬਰ ਹੈ ਫਿਰ ਤੁਹਾਨੂੰ ਤਾਂ ਮੰਦਰ ਮਸਜਿਦ ਵੀ ਬਰਾਬਰ ਨੇ, ਜੇ ਸਾਰੇ ਥਾਵਾਂ ਤੇ ਰੱਬ ਹੈ। ਹਜ਼ੂਰ ਨੇ ਕਿਹਾ ਬਿਲਕੁਲ। ਤਾਂ ਕਾਜੀ ਬਾਦਸ਼ਾਹ ਨੂੰ ਖੁਸ਼ ਕਰਨ ਲਈ ਸਿਕੰਦਰ ਲੋਧੀ ਨੂੰ ਬੋਲਿਆ, ਕਹਿੰਦਾ ਹੇ ਨਾਨਕ, ਫਿਰ ਤੇ ਤੁਸੀਂ ਨਮਾਜ਼ ਵੀ ਪੜ੍ਹ ਸਕਦੇ ਹੋ, ਤੁਹਾਨੂੰ ਕੀ ਇਤਰਾਜ਼ ਹੈ? ਜਦੋਂ ਰੱਬ ਮੰਦਰ ਮਸਜਿਦ ਸਭ ਥਾਂ ਤੇ ਇੱਕ ਹੈ, ਫਿਰ ਤੇ ਤੁਸੀਂ ਨਮਾਜ਼ ਵੀ ਸਾਡੇ ਨਾਲ ਪੜ੍ਹ ਹੀ ਸਕਦੇ ਹੋ, ਤੁਹਾਨੂੰ ਕੀ ਇਤਰਾਜ਼ ਹੈ? ਹਜ਼ੂਰ ਨੇ ਕਿਹਾ ਕੋਈ ਇਤਰਾਜ਼ ਨਹੀਂ ਹੈ, ਮੈਂ ਪੜ੍ਹ ਸਕਦਾ, ਜੇ ਤੁਸੀਂ ਨਮਾਜ਼ ਅਦਾ ਕਰੋਗੇ ਮੈਂ ਵੀ ਕਰਾਂਗਾ। ਖੈਰ ਉਹਨਾਂ ਨੇ ਢੰਡੋਰਾ ਪਿੱਟ ਦਿੱਤਾ ਵੀ ਜੁੰਮੇ ਵਾਲੇ ਦਿਨ ਵੱਡੀ ਨਮਾਜ਼ ਵਿੱਚ ਮਸੀਤ ਵਿੱਚ ਨਮਾਜ਼ ਅਦਾ ਹੋਏਗੀ। ਬਾਦਸ਼ਾਹ ਸਿਕੰਦਰ ਲੋਧੀ, ਬਾਦਸ਼ਾਹ ਦੌਲਤ ਖਾਨ ਲੋਧੀ ਪਹੁੰਚੇਗਾ, ਨਵਾਬ ਹੈ ਸੁਲਤਾਨਪੁਰ ਦਾ, ਨਵਾਬ ਦੌਲਤ ਖਾਨ ਲੋਧੀ ਪਹੁੰਚ ਰਹੇ ਨੇ, ਕਾਜੀ ਸਾਹਿਬ ਪਹੁੰਚ ਰਹੇ ਨੇ, ਮੁੱਲਾ ਸਾਹਿਬ ਪਹੁੰਚ ਰਹੇ ਨੇ, ਬੜੇ ਲੋਕਾਂ ਦਾ ਇਕੱਠ ਹੋਏਗਾ। ਔਰ ਉਸ ਜੁੰਮੇ ਵਾਲੇ ਦਿਨ ਮਸੀਤ ਵਿੱਚ ਗੁਰੂ ਨਾਨਕ ਵੀ ਨਮਾਜ਼ ਅਦਾ ਕਰਨਗੇ। ਸੈਂਕੜੇ ਲੋਕਾਂ ਦੀ ਭੀੜ ਹੋਈ, ਕਈਆਂ ਨੇ ਚਰਚਾਵਾਂ ਸ਼ੁਰੂ ਕਰਤੀਆਂ, ਨਾਨਕ ਮਸੀਤ ਜਾਣ ਲੱਗ ਪਏ। ਭਾਈ ਅਜੈ ਰਾਮ ਵੀ ਪਹੁੰਚ ਗਏ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪਹੁੰਚ ਜਾਂਦੇ ਨੇ, ਮੁਸੱਲਾ ਵਿਛਾ ਦਿੱਤਾ ਜਾਂਦਾ ਹੈ, ਨਮਾਜ਼ ਸ਼ੁਰੂ ਹੋਣ ਦਾ ਵਕਤ ਹੋਇਆ। ਜਿਵੇਂ ਹੀ ਮਸੀਤ ਵਿੱਚੋਂ ਬਾਂਗ ਦਿੱਤੀ ਗਈ, ਜਿਵੇਂ ਉੱਚੀ ਆਵਾਜ਼ ਵਿੱਚ ਅਜ਼ਾਨ ਬੋਲੀ ਗਈ, ਉਸੇ ਵਕਤ ਸਭ ਨੇ ਗੋਡਣੇ ਟੇਕੇ, ਹੱਥ ਇਸ ਤਰ੍ਹਾਂ ਕਰ ਲਏ, ਆਪਣੇ ਮੂੰਹ ਤੋਂ ਰਟੀ ਹੋਈ ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਉਸੇ ਤਰ੍ਹਾਂ ਰਹੇ, ਨਾ ਉਹਨਾਂ ਨੇ ਨਮਾਜ਼ ਪੜ੍ਹੀ, ਨਾ ਗੋਡਣੇ ਟੇਕੇ, ਨਾ ਹੱਥ ਚੁੱਕੇ, ਨਾ ਕੋਈ ਜ਼ੁਬਾਨ ਤੋਂ ਅਜ਼ਾਨ ਬੋਲੀ। ਤੇ ਹੁਣ ਉਹ ਵੇਖ ਤਾਂ ਰਹੇ ਨੇ, ਗੁੱਸੇ ਨਾਲ ਭਰੇ ਪੀਤੇ, ਵਿੱਚ ਨਮਾਜ਼ ਨਹੀਂ ਸੀ ਛੱਡ ਸਕਦੇ। ਉਹਨਾਂ ਪੂਰੀ ਅਜ਼ਾਨ ਕੀਤੀ, ਜੋ ਉਹਨਾਂ ਆਇਤ ਪੜ੍ਹਨੀ ਸੀ ਉਹ ਪੜ੍ਹ ਦਿੱਤੀ। ਜਿਵੇਂ ਹੀ ਨਮਾਜ਼ ਖਤਮ ਹੋਈ, ਕਾਜੀ ਗੁੱਸੇ ਨਾਲ ਬੋਲਿਆ, ਹੇ ਨਾਨਕ, ਤੁਸੀਂ ਨਮਾਜ਼ ਦੀ ਤੌਹੀਨ ਕੀਤੀ ਹੈ। ਪਾਤਸ਼ਾਹ ਨੇ ਕਿਹਾ ਕਿਵੇਂ? ਕਹਿਣ ਤੁਸੀਂ ਵਾਅਦਾ ਕੀਤਾ ਸੀ ਨਮਾਜ਼ ਅਦਾ ਕਰੋਗੇ, ਤੁਸੀਂ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ? ਤੇ ਹਜ਼ੂਰ ਨੇ ਕਿਹਾ ਮੈਂ ਇਹ ਵੀ ਕਿਹਾ ਸੀ ਤੁਸੀਂ ਪੜ੍ਹੋਗੇ ਤੇ ਮੈਂ ਵੀ ਪੜ੍ਹ ਲਾਂਗਾ।
ਤੁਸੀਂ ਨਮਾਜ਼ ਕਰੋਗੇ, ਅੱਲਾਹ ਤਾਲਾ ਦੇ ਅੱਗੇ ਅਰਜ਼ ਕਰੋਗੇ, ਮੈਂ ਵੀ ਕਰਾਂਗਾ ਤੁਹਾਡੇ ਨਾਲ, ਪਰ ਤੁਸੀਂ ਤੇ ਕੀਤੀ ਉਹ ਨਹੀਂ। ਕਾਜ਼ੀ ਕਹਿੰਦਾ ਕਿਉਂ? ਸਭ ਨੇ ਵੇਖਿਆ, ਸੈਂਕੜੇ ਲੋਕ ਮੁਸੱਲੇ ਵਿਛਾ ਕੇ ਮਸੀਤ ਅੱਗੇ ਨਮਾਜ਼ ਕਰ, ਅਸੀਂ ਵੀ ਨਮਾਜ਼ ਅਦਾ ਕੀਤੀ ਹੈ। ਪਾਤਸ਼ਾਹ ਨੇ ਕਿਹਾ ਕਿੱਥੋਂ ਕੀਤੀ ਹੈ? ਹੱਥ ਚੁੱਕੇ ਹੋਏ ਸਨ, ਗੋਡੇ ਟਿਕੇ ਹੋਏ ਸਨ, ਤੂੰ ਪੰਜ ਵਾਰ ਧਰਤੀ ਤੇ ਸਜਦਾ ਕਰ ਰਿਹਾ ਔਰ ਪੰਜੇ ਅਜ਼ਾਨ ਪੜ੍ਹਦਿਆਂ ਪੜ੍ਹਦਿਆਂ ਕਾਜ਼ੀ ਸਾਹਿਬ ਸਾਰੀ ਨਮਾਜ਼ ਵਿੱਚ ਤੂੰ ਘਰ ਵਿੱਚ ਬਸ਼ੇਰੀ ਬੰਨ੍ਹਦਾ ਰਹਿ ਗਿਆ, ਕਿਤੇ ਖੂਹ 'ਚ ਨਾ ਡਿੱਗ ਜਾਏ, ਖੂਹ 'ਚ ਨਾ ਡਿੱਗ ਜਾਏ। ਬੱਚਿਆਂ ਨੇ ਪਤਾ ਨਹੀਂ ਬੰਨ੍ਹਿਆ, ਪਤਾ ਨਹੀਂ ਬੰਨ੍ਹਿਆ, ਬੱਚਿਆਂ ਨੇ ਪਤਾ ਨਹੀਂ ਵਛੇਰੀ ਦਾ ਬੱਚਾ ਬੰਨ੍ਹਿਆ, ਪਤਾ ਨਹੀਂ ਬੰਨ੍ਹਿਆ। ਸਾਰੀ ਨਮਾਜ਼ ਵਿੱਚ ਤੂੰ ਉਹਦੇ ਵਿੱਚ ਹੀ ਬੰਨ੍ਹਦਾ ਰਿਹਾ ਤੇ ਤੂੰ ਵਛੇਰੀ ਦਾ ਬੱਚਾ ਹੀ ਨਹੀਂ ਬੰਨ੍ਹ ਹੋਇਆ। ਸ਼ਰਮਸਾਰ ਹੋ ਗਿਆ, ਇੱਕਦਮ ਸਿਰ ਤੋਂ ਪੈਰਾਂ ਤੱਕ ਹਿੱਲ ਗਿਆ। ਜੋ ਮੇਰੇ ਨਾਲ ਖੜਾ ਹੈ ਇਹ ਮੇਰੀ ਸੁਰਤੀ ਬਾਰੇ ਵੀ ਜਾਣਦਾ ਹੈ, ਇਕੱਲਾ ਸਰੀਰ ਨਹੀਂ, ਇਹ ਅੰਦਰ ਦੀਆਂ ਜਾਣਦਾ ਹੈ, ਇਹ ਤੇ ਘਟ ਘਟ ਕੇ ਅੰਤਰ ਕੀ ਜਾਣਤ ਹੈ। ਤੇ ਫਿਰ ਇੱਕਦਮ ਗੱਲ ਪਲਟਦਿਆਂ ਕਾਜੀ ਬੋਲਿਆ, ਚਲੋ ਮੈਂ ਹਾਜ਼ਰ ਨਹੀਂ ਸੀ, ਨਵਾਬ ਸਾਹਿਬ ਤੇ ਹਾਜ਼ਰ ਸੀ, ਸਾਡੇ ਨਾਲ ਤੁਸੀਂ ਵਾਅਦਾ ਕੀਤਾ ਹੈ। ਹਜ਼ੂਰ ਨੇ ਕਿਹਾ ਨਵਾਬ ਨੇ ਵੀ ਕਿੱਥੋਂ ਪੜ੍ਹੀ ਹੈ, ਨਵਾਬ ਸਾਹਿਬ ਤੁਸੀਂ ਵੀ ਕਿੱਥੋਂ ਹਾਜ਼ਰ ਸੀ? ਸਾਰੀ ਨਮਾਜ਼ ਵਿੱਚ ਤੁਸੀਂ ਕਾਬਲ ਦੀ ਮੰਡੀ ਵਿੱਚ ਇਰਾਕੀ ਘੋੜੇ ਦਾ ਮੁੱਲ ਹੀ ਲਾਉਂਦੇ ਰਹੇ, ਤੁਹਾਡੇ ਕੋਲੋਂ ਚਿੱਟਾ ਘੋੜਾ ਹੀ ਨਹੀਂ ਖਰੀਦ ਹੋਇਆ, ਤੁਸੀਂ ਇਰਾਕੀ ਘੋੜਿਆਂ ਦਾ ਮੁੱਲ ਹੀ ਤਾਰਦੇ ਰਹੇ। ਬਸ ਫਿਰ ਸਭ ਦੇ ਮੂੰਹ ਸੁੱਕ ਗਏ, ਤੀਜਾ ਪਰਤ ਕੇ ਕੋਈ ਬੰਦਾ ਨਹੀਂ ਬੋਲਿਆ ਜਿਹਨੇ ਇਹ ਕਿਹਾ ਹੋਵੇ ਕਿ ਮੇਰੇ ਨਾਲ ਨਮਾਜ਼ ਅਦਾ ਕਰ ਲੈਂਦੇ। ਪਤਾ ਕਿਉਂ? ਨਮਾਜ਼ ਪੜ੍ਹਦੇ ਪਤਾ ਨਹੀਂ ਮਨ ਕੀ ਕੀ ਪੜ੍ਹ ਰਿਹਾ ਸੀ। ਕੱਲਾ ਸਰੀਰ ਕਰਕੇ ਝੁਕਣਾ ਹਜ਼ੂਰ ਨੇ ਕਿਹਾ ਨਮਾਜ਼ ਨਹੀਂ ਹੈ, ਅੱਲਾਹ ਤਾਲਾ ਦੀ ਬੰਦਗੀ ਨਹੀਂ ਹੈ। ਤੁਹਾਡੇ ਨਾਲੋਂ ਵੱਧ ਵਕਤ ਕੋਈ ਹੋਰ ਵੀ ਝੁੱਕ ਕੇ ਬਹਿੰਦਾ ਹੈ, ਫਿਰ ਤੇ ਉਹਦਾ ਝੁਕਣਾ ਪ੍ਰਵਾਨ ਹੋ ਜਾਣਾ ਚਾਹੀਦਾ। ਤੁਹਾਡੇ ਨਾਲੋਂ ਵੱਧ ਵਕਤ ਕੋਈ ਹੋਰ ਬੰਦਾ ਵੀ ਸਰੀਰ ਨੂੰ ਦੋਹਰਾ ਕਰਕੇ ਬਹਿੰਦਾ ਹੈ, ਫਿਰ ਤੇ ਉਹਦਾ ਬੈਠਣਾ ਪ੍ਰਵਾਨ ਹੋ ਜਾਣਾ ਚਾਹੀਦਾ। ਉਹਨਾਂ ਕਿਹਾ ਜੀ ਉਹ ਕੌਣ? ਫਿਰ ਹਜ਼ੂਰ ਨੇ ਬਚਨ ਕਹੇ, ਸਾਹਿਬ ਕਹਿੰਦੇ ਸਭ ਕੋ ਨਿਵੈ ਆਪ ਕੋ, ਪਰੋ ਸਭ ਕੋ ਨਿਵੈ ਆਪ ਕੋ, ਪਰ ਕੋ ਨਿਵੈ ਨਾ ਕੋਏ। ਧਰ ਤਰਾਜੂ ਤੋਲੀਐ ਨਿਵੈ ਸੋ ਗੌਰਾ ਹੋਏ, ਅਪਰਾਧੀ ਦੂਣਾ ਨਿਵੈ। ਤੁਹਾਡੇ ਨਾਲੋਂ ਵੱਧ ਸਮਾਂ ਸ਼ਿਕਾਰੀ ਬਹਿੰਦਾ ਦੋਹਰਾ ਹੋ ਕੇ, ਤੂੰ ਤੇ ਪੰਜ ਵਾਰੀ ਗੋਡੇ ਟੇਕੇ ਨੇ। ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਏ, ਸੀਸ ਨਵਾਇ ਕਿਆ ਥੀਐ ਜਾਂ ਹਿਰਦੈ ਕਸੁੱਧੇ ਜਾਏ। ਸਿਰ ਨਿਭਾਉਣ ਨਾਲ ਕੀ ਹੁੰਦਾ? ਜੇ ਹਿਰਦੇ ਕੁਸ਼ੁੱਧ ਰਹਿ ਗਿਆ, ਅੰਦਰੋਂ ਮੈਲੀਆਂ ਵਿਚਾਰਾਂ ਹੀ ਨਾ ਨਿਕਲੀਆਂ, ਸਿਰ ਝੁਕਾਉਣ ਨਾਲ ਥੋੜੀ ਖੁਦਾ ਮਿਲਦਾ।
ਸੋ ਹਜ਼ੂਰ ਨੇ ਇਕੱਲਾ ਕਾਜ਼ੀਆਂ ਨੂੰ ਨਹੀਂ ਸਮਝਾਇਆ, ਇਹ ਸਾਡੇ ਉੱਤੇ ਵੀ ਲਾਗੂ ਹੁੰਦਾ ਹੈ ਕਿ ਨਹੀਂ ਮੱਥਾ ਟੇਕਿਆ, ਪਰਕਰਮਾ ਕੀਤੀ, ਬਹਿ ਗਏ, ਇੱਥੇ ਬੈਠੇ ਹਾਂ, ਗੱਲਾਂ ਕੋਈ ਹੋਰ ਹੀ ਸੋਚ ਰਹੇ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਇਹ ਨਿਤਨੇਮ ਕਰਦਿਆਂ ਤੁਹਾਡੇ ਨਾਲ ਹੋਣਾ ਹੈ। ਜਦੋਂ ਤੁਸੀਂ ਨਿਤਨੇਮ ਸ਼ੁਰੂ ਕਰੋਗੇ ਨਾ, ਤੁਹਾਨੂੰ ਜਪਜੀ ਸਾਹਿਬ ਸ਼ੁਰੂ ਕਰਦਿਆਂ ਕੰਮ ਚੇਤੇ ਆਉਣਗੇ ਕਿ ਆਹ ਵੀ ਰਹਿੰਦਾ, ਅੱਛਾ ਅੱਜ ਉਹਨੂੰ ਵੀ ਫੋਨ ਕਰਨਾ, ਕੱਲ੍ਹ ਰਹਿ ਗਿਆ, ਜਾਂ ਵੀ ਕੰਮ ਕਰਨਾ, ਤੁਹਾਨੂੰ ਕੰਮ ਚੇਤੇ ਆਉਣਗੇ। ਕਈ ਵਾਰ ਤਾਂ ਇਹ ਹੁੰਦਾ ਕਿ ਜਪਜੀ ਸਾਹਿਬ ਸ਼ੁਰੂ ਕੀਤਾ ਤੇ ਧਿਆਨ ਰਸੋਈ ਵਿੱਚ ਚਲਾ ਗਿਆ, ਗੈਸ ਚੱਲਦਾ ਤੇ ਨਹੀਂ ਰਹਿ ਗਿਆ ਕਿਤੇ। ਜੇ ਚਿੱਤ ਵਿੱਚ ਇਹ ਆ ਜਾਏ, ਪਹਿਲਾਂ ਗੁਟਕਾ ਸਾਹਿਬ ਬੰਦ ਕਰਕੇ ਗੈਸ ਵੇਖ ਲੈਣਾ ਚਾਹੀਦਾ, ਇਹ ਨਾ ਹੋਵੇ ਪੂਰਾ ਜਪਜੀ ਸਾਹਿਬ ਰਸੋਈ ਵਿੱਚ ਹੀ ਲੰਘ ਜਾਏ। ਜਿਹੜੇ ਕੰਮ ਨੂੰ ਵਾਰ-ਵਾਰ ਤੁਹਾਡੀ ਸੁਰਤ ਡਿਸਟਰਬ ਹੋ ਰਹੀ ਹੈ, ਆਹ ਕੰਮ ਹੋਇਆ ਕਿ ਨਹੀਂ ਹੋਇਆ, ਉਹਨੂੰ ਕਿਹਾ ਕਿ ਨਹੀਂ ਕਿਹਾ, ਜੇ ਕਿਸੇ ਨੂੰ ਸੁਨੇਹਾ ਦੇਣਾ ਹੈ ਪਹਿਲਾਂ ਦੇ ਲਓ। ਜਿਹੜਾ ਕੰਮ ਨਿਬੇੜਨਾ, ਸੁਰਤੀ 'ਚ ਵਾਰ-ਵਾਰ ਕੋਈ ਵਿਚਾਰ ਆ ਰਹੀ ਹੈ ਨਾ, ਉਹਨੂੰ ਪਹਿਲਾਂ ਡਿਲੀਟ ਕਰੋ ਚੰਗੀ ਤਰ੍ਹਾਂ। ਸੁਰਤੀ ਵਿੱਚੋਂ ਉਹ ਖਤਮ ਹੋਣੀ ਚਾਹੀਦੀ ਹੈ, ਨਹੀਂ ਤੇ ਪਾਠ ਅੱਖਾਂ ਪੜ੍ਹਨਗੀਆਂ, ਸੁਰਤੀ ਉਹ ਗੱਲਾਂ ਕਰਦੀ ਰਹੇਗੀ। ਇੱਕ ਪਲ ਵਿੱਚ ਬੰਦਾ ਸੁਰਤੀ ਵਿੱਚ ਕਿਤੇ ਦੂਰ ਪਹੁੰਚ ਜਾਂਦਾ ਹੈ। ਕਦੇ ਤੁਸੀਂ ਇੱਕ ਜਪਜੀ ਸਾਹਿਬ ਕਰੋ ਤੇ ਹੋ ਸਕਦਾ ਤੁਹਾਨੂੰ 1.5 ਘੰਟਾ ਲੱਗ ਜਾਏ। ਮੈਨੂੰ ਇੱਕ ਸੱਜਣ ਮਿਲੇ ਬੰਦਗੀ ਵਾਲੇ ਨੇ, ਤੇ ਮੈਨੂੰ ਕਿਹਾ, ਗਿਆਨੀ ਜੀ ਜਪਜੀ ਸਾਹਿਬ ਕਿੰਨੇ ਚਿਰ ਚ ਪੜ੍ਹ ਲੈਂਦੇ ਹੋ? ਮੈਂ ਤੇ ਬੜੇ ਸ਼ੌਕ ਨਾਲ ਕਿਹਾ ਕਿ ਖੁਸ਼ ਹੋਣਗੇ। ਮੈਂ ਉਹਨੂੰ ਕਿਹਾ ਜੀ 10 ਤੋਂ 12 ਮਿੰਟ ਲੱਗਦੇ, 13 ਮਿੰਟ, 12-13 ਮਿੰਟ 'ਚ ਵੀ ਪੜ੍ਹ ਲਈਦਾ। ਕਹਿੰਦੇ ਅੱਛਾ ਜੀ, ਕਹਿੰਦੇ ਸਾਨੂੰ ਤਾਂ 1.5 ਘੰਟਾ ਵੀ ਲੱਗ ਜਾਂਦਾ। ਮੈਂ ਜੀ 1.5 ਘੰਟਾ ਜਪਜੀ ਸਾਹਿਬ ਨੂੰ, ਤੁਸੀਂ ਹੌਲੀ ਪੜ੍ਹਦੇ ਹੋਵੋਗੇ। ਉਹ ਕਹਿੰਦੇ ਨਹੀਂ, ਹੌਲੀ ਨਹੀਂ ਪੜ੍ਹਦੇ, ਤੁਸੀਂ 10 ਮਿੰਟ 'ਚ ਪੜ੍ਹਦੇ ਹੋ, ਸਿਰਫ ਅੱਖਾਂ ਪੜ੍ਹ ਲੈਂਦੀਆਂ ਨੇ। ਡੇਢ ਡੇਢ ਘੰਟਾ ਇਸ ਲਈ ਲੱਗ ਜਾਂਦਾ, ਜਿਹੜੀ ਪੌੜੀ ਤੋਂ ਐਬਸੈਂਟ ਹੋ ਗਏ, ਕਈ ਵਾਰ 10 ਪੌੜੀਆਂ ਪੜ੍ਹੀਆਂ ਗਈਆਂ, ਫਿਰ ਯਾਦ ਆਇਆ, ਓਹੋ ਮੰਨੇ ਪਾਵੇਂ ਮੋਖ ਦਵਾਰ ਤੋਂ ਬਾਅਦ ਤਾਂ ਚੇਤੇ ਹੀ ਨਹੀਂ ਮੈਂ ਜਪਜੀ ਸਾਹਿਬ ਪੜ੍ਹ ਰਿਹਾ, ਫਿਰ ਮੰਨੇ ਪਾਵੇ ਮੋਖ ਦਵਾਰ ਤੇ ਆ ਗਏ। ਫਿਰ ਅਜੇ ਪੰਜ ਪਰਵਾਨ ਤੇ ਪਹੁੰਚੇ ਤੇ ਸੁਰਤੀ ਚ ਕੰਮ ਚੇਤੇ ਆ ਗਏ। ਪੜ੍ਹਦਿਆਂ ਪੜ੍ਹਦਿਆਂ ਤਿੱਥੇ ਖੰਡ ਮੰਡਲ ਬ੍ਰਹਮੰਡ ਭਰਪੰਡ ਤੇ ਪਹੁੰਚ ਗਏ। ਓਹੋ ਜਪਜੀ ਸਾਹਿਬ ਮੁੱਕ ਚੱਲੇ, ਮੈਂ ਤੇ 16ਵੀਂ ਪੌੜੀ ਤੋਂ ਐਬਸੈਂਟ ਹੋ ਗਿਆ। ਫਿਰ 16ਵੀਂ ਤੋਂ ਸ਼ੁਰੂ ਕੀਤਾ। ਇੱਕ ਇੱਕ ਡੇਢ ਡੇਢ ਘੰਟਾ ਜਪਜੀ ਸਾਹਿਬ ਤੇ ਲੱਗ ਜਾਂਦਾ ਹੈ। ਔਰ ਸਾਧ ਸੰਗਤ, ਇਤਿਹਾਸ ਕਹਿੰਦਾ ਇਹ ਹਜ਼ੂਰ ਨੇ ਅਭਿਆਸ ਕਰਾਉਣ ਲਈ ਆਪ ਪਾਤਸ਼ਾਹ ਮੌਜੂਦਾ ਗੁਰੂ ਨੇ, ਤਖਤ ਤੇ ਵਿਰਾਜਮਾਨ ਨੇ, ਗੁਰੂ ਨਾਨਕ ਦੀ ਜੋਤ ਹੈ। ਔਰ ਛੇਵੇਂ ਪਾਤਸ਼ਾਹ ਗੁਰੂ ਨਾਨਕ ਦੀ ਜੋਤ ਹੁੰਦੇ ਮੀਰੀ ਪੀਰੀ ਦੇ ਮਾਲਕ ਕਹਿੰਦੇ, ਸਿੱਖੋ ਕੋਈ ਜਪਜੀ ਸਾਹਿਬ ਸੁਣਾਓ।
ਸਿੱਖੋ ਕੋਈ ਜਪਜੀ ਸਾਹਿਬ ਸੁਣਾਓ ਬਈ, ਜਿਹੜਾ ਸ਼ੁੱਧ ਤੇ ਇਕਾਗਰ ਚਿੱਤ ਨਾਲ ਸੁਣਾ ਸਕਦਾ ਹੈ ਉਹ ਜਪਜੀ ਸਾਹਿਬ ਸੁਣਾਓ ਸਾਰੇ ਸਿੱਖਾਂ ਚੋਂ। ਫਿਰ ਭਾਈ ਗੋਪਾਲਾ ਜੀ ਸੁਣਾਉਂਦੇ ਨੇ, ਤੁਹਾਨੂੰ ਪਤਾ ਹੈ। ਇੱਕ ਓੰਕਾਰ ਤੋਂ ਲੈ ਕੇ ਜਪਜੀ ਸਾਹਿਬ ਦੀਆਂ 38 ਪੌੜੀਆਂ ਤੱਕ ਇਕਾਗਰਤਾ ਵੀ ਬਣੀ ਰਹੀ, ਸ਼ੁੱਧਤਾ ਵੀ ਬਣੀ ਰਹੀ। ਕਿਉਂਕਿ ਜਦੋਂ ਇਹ ਭੈ ਹੋਵੇ ਨਾ ਕੋਈ ਸੁਣ ਰਿਹਾ, ਉਦੋਂ ਇਕਾਗਰਤਾ ਬਣਦੀ ਹੈ। ਮੈਂ ਇਹੋ ਜਿਹੇ ਸਾਧੂਆਂ ਦੇ ਦਰਸ਼ਨ ਕੀਤੇ ਜਿਹੜੇ ਆਪ ਵੀ ਨਿਤਨੇਮ ਕਰ ਸਕਦੇ ਸੀ, ਪਰ ਉਹਨੇ ਨਾਲ ਰਹਿਣ ਵਾਲਿਆਂ ਨੂੰ ਕਿਹਾ ਨਿਤਨੇਮ ਸੁਣਾਓ, ਮੈਂ ਸੁਣਨਾ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਆਪ ਨਹੀਂ ਪੜ੍ਹ ਲੈਂਦੇ? ਕਹਿੰਦੇ ਪੜ੍ਹ ਲਈਦਾ, ਇਹਨਾਂ ਦਾ ਡਰ ਮੈਨੂੰ ਰਹੇਗਾ, ਮੈਨੂੰ ਇਹਨਾਂ ਦਾ ਡਰ ਰਹੇਗਾ। ਇੱਕ ਵਾਰ waheguru ਆਖੋ, waheguru. ਡਰ ਜ਼ਰੂਰੀ ਹੈ। ਜਦੋਂ ਕਿਸੇ ਤੋਂ ਸੁਣੀਦਾ, ਸੁਣਾਉਣ ਵਾਲੇ ਨੂੰ ਡਰ ਹੈ ਤੇ ਸੁਣਨ ਵਾਲੇ ਨੂੰ ਵੀ ਡਰ ਹੈ ਕਿ ਮੈਂ ਵੀ ਹਾਜ਼ਰ ਰਹਿਣਾ ਹੈ। ਕਹਿੰਦੇ ਇੱਕ ਦੂਜੇ ਦਾ ਡਰ ਰਹਿੰਦਾ ਹੈ, ਵਿੱਚ ਵਿੱਚ ਮੈਂ ਵੀ ਪੌੜੀ ਸੁਣਾਉਂਦਾ, ਪਰ ਇਹਨਾਂ ਕੋਲੋਂ ਨਿਤਨੇਮ ਸੁਣੀਦਾ। ਕਿਉਂ ਭਾਈ? ਸੁਣਨ ਨਾਲ ਇਕਾਗਰਤਾ ਬਣਦੀ ਹੈ ਕਿ ਕੋਈ ਸੁਣ ਰਿਹਾ ਫਿਰ ਤੁਸੀਂ ਸ਼ੁੱਧ ਪੜੋਗੇ, ਕੋਈ ਨਹੀਂ ਸੁਣ ਰਿਹਾ ਫਿਰ ਕੋਈ ਲਾਮ ਦਲਾਮ ਵਾਧ ਘਾਟ ਬੰਦਾ ਐਂ ਪੜ੍ਹੀ ਜਾਂਦਾ, ਫਿਰ ਤਾਂ ਗਾਵੇ ਕੋ ਤਾਣ ਹੋਵੇ ਕਿਸ ਤਾਣ, ਗਾਵੇ ਕੋ ਗਾਵੇ ਕਹੀ ਜਾਂਦਾ, ਫਿਰ ਗਾਵੇ ਕਹਿੰਦਾ ਹੀ ਨਹੀਂ ਉਹ। ਅੱਛਾ, ਜਦੋਂ ਕਿਸੇ ਨੂੰ ਸੁਣਾਉਂਦਾ ਫਿਰ ਉਹ ਕਰੋੜ ਕੇ ਕਹਿੰਦਾ ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੇ ਨਿਸ਼ਾਨ, ਫਿਰ ਉਹ ਗਾਵੇ ਕਹਿੰਦਾ, ਫਿਰ ਉਹ ਸੁਣਿਆ ਕਹਿੰਦਾ, ਫਿਰ ਸੁਣੀਏ ਨਹੀਂ ਕਹਿੰਦਾ। ਇਕਾਗਰਤਾ ਬਣਦੀ ਹੈ। ਜ਼ਰੂਰ ਸੁਣਾਉਣਾ ਚਾਹੀਦਾ, ਜ਼ਰੂਰ ਸੁਣਨਾ ਚਾਹੀਦਾ, ਕਿਉਂਕਿ ਮੇਰੇ ਪਾਤਸ਼ਾਹ ਨੇ ਪਿਰਤ ਪਾਈ। ਆਪ ਸਤਿਗੁਰੂ ਮੌਜੂਦ ਗੁਰੂ ਹੁੰਦੇ ਹੋਏ ਸਿੱਖਾਂ ਨੂੰ ਕਹਿੰਦੇ ਜਪਜੀ ਸਾਹਿਬ ਸੁਣਾਓ, ਗੁਰੂ ਨੂੰ ਕੀ ਲੋੜ ਹੈ? ਭਾਈ ਗੋਪਾਲਾ ਜੀ ਸੁਣਾਉਂਦੇ ਗਏ, 38ਵੀਂ ਪੌੜੀ ਤੱਕ ਇਕਾਗਰਤਾ ਸ਼ੁੱਧਤਾ ਬਣੀ ਰਹੀ। ਫਿਰ ਚਿੱਤ ਵਿੱਚ ਇੱਕੋ ਹੀ ਫੁਰਨਾ ਆਇਆ, ਉਹ ਕੀ ਸੀ? ਕਹਿੰਦੇ ਜੇ ਪਾਤਸ਼ਾਹ ਖੁਸ਼ ਹੋ ਕੇ ਕਿਤੇ ਆਪਣਾ ਘੋੜਾ ਬਖਸ਼ ਦੇਣ ਅੱਜ ਮੈਨੂੰ, ਜੇ ਪਾਤਸ਼ਾਹ ਖੁਸ਼ ਹੋ ਕੇ ਕਿਤੇ ਆਪਣਾ ਘੋੜਾ ਇੱਕ ਬਖਸ਼ ਦੇਣ ਮੈਨੂੰ। ਗੁਰੂ ਕੋਲ ਤਾਂ ਬਹੁਤ ਘੋੜੇ ਨੇ, ਹਜ਼ੂਰ ਨੂੰ ਸੰਗਤ ਭੇਂਟ ਕਰ, ਇੱਕ ਘੋੜਾ ਮੈਨੂੰ ਬਖਸ਼ ਦੇਣ। ਇੱਥੋਂ ਤੱਕ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਜਪਜੀ ਸਾਹਿਬ ਸੁਣਦੇ ਗਏ, ਹਜ਼ੂਰ ਬਾਹਾਂ ਦੇ ਭਾਰ ਹੁੰਦੇ ਗਏ। ਵੇਖਣ ਵਾਲੇ ਨੂੰ ਇੰਜ ਲੱਗਦਾ ਸੀ ਸ਼ਾਇਦ ਸਤਿਗੁਰੂ ਥੱਕ ਗਏ ਨੇ, ਸ਼ਾਇਦ ਉੱਠਣ ਲੱਗੇ ਨੇ, ਸ਼ਾਇਦ ਤਖਤ ਤੋਂ ਜਪਜੀ ਸਾਹਿਬ ਮੁੱਕਦੇ ਉੱਠ ਕੇ ਚਲੇ ਜਾਣਗੇ। ਹਜ਼ੂਰ ਬਾਹਾਂ ਦੇ ਭਾਰ ਹੁੰਦੇ ਗਏ, ਬਾਹਾਂ ਦੇ ਭਾਰ ਹੁੰਦੇ ਗਏ। ਜਦੋਂ ਉਹਦੇ ਫੁਰਨਾ ਆਇਆ ਫਿਰ ਸਤਿਗੁਰੂ ਹੱਥ ਜੋੜ ਲਏ। ਜਿਵੇਂ ਜਪਜੀ ਸਾਹਿਬ ਸਮਾਪਤ ਹੁੰਦਾ, ਸਤਿਗੁਰੂ ਕਹਿੰਦੇ ਭਾਈ ਗੁਰਦਾਸ ਜੀ ਮਹਾਰਾਜ ਹੁਕਮ। ਕਹਿੰਦੇ ਭਾਈ ਗੋਪਾਲਾ ਜੀ ਨੂੰ ਉਹ ਘੋੜਾ ਲਿਆ ਕੇ ਦਿਓ ਜਿਹੜਾ ਕਾਬਲ ਦੀ ਸੰਗਤ ਨੇ ਭੇਂਟ ਕੀਤਾ।
ਇੱਕਦਮ ਭਾਈ ਗੋਪਾਲਾ ਜੀ ਦੇ ਮਨ 'ਚ ਆਇਆ, ਮੈਂ ਤੇ ਘੋੜਾ ਮਨ 'ਚ ਮੰਗਿਆ ਸੀ, ਮੈਂ ਤੇ ਅਰਦਾਸ ਹੀ ਨਹੀਂ ਕੀਤੀ। ਮਨ 'ਚ ਕਿਹਾ ਸੀ ਜੇ ਸਤਿਗੁਰੂ ਖੁਸ਼ ਹੋ ਕੇ ਘੋੜਾ ਦੇ ਦੇਣ, ਜਪਜੀ ਸਾਹਿਬ ਦੇ ਬਦਲੇ ਜੋ ਮਨ 'ਚ ਮੰਗਿਆ ਉਹ ਗੁਰੂ ਨੇ ਦੇ ਦਿੱਤਾ। ਹਜ਼ੂਰ ਕਹਿੰਦੇ, ਭਾਈ ਗੋਪਾਲੇ, ਤੂੰ ਅਖੀਰ ਤੇ ਆ ਕੇ ਘੋੜਾ ਮੰਗ ਬੈਠਾ ਹੋ, ਜੇ ਕਿਤੇ ਅੱਜ ਕੁਝ ਨਾ ਮੰਗਦਾ, ਸ਼ਲੋਕ ਤੱਕ ਵੀ ਤੇਰੀ ਸੁਰਤ ਜੁੜੀ ਰਹਿੰਦੀ। ਅੱਜ ਅਸੀਂ ਪਤਾ ਕੀ ਦੇਣ ਲੱਗੇ ਸੀ ਤੈਨੂੰ? ਕਹਿੰਦੇ ਮਹਾਰਾਜ ਕੀ ਬਖਸ਼ਣਾ ਸੀ? ਕਹਿੰਦੇ ਅੱਜ ਅਸੀਂ ਤੈਨੂੰ ਆਪਣੀ ਜਗ੍ਹਾ ਤੇ ਤਖਤ ਸਿੰਘਾਸਣ ਤੇ ਸੱਤਵਾਂ ਪਾਤਸ਼ਾਹ ਬਣਾਉਣ ਲੱਗੇ ਸੀ। ਤਖਤ ਤੋਂ ਉੱਠ ਕੇ ਅੱਜ ਤੈਨੂੰ ਸੱਤਵਾਂ ਪਾਤਸ਼ਾਹ ਬਣਾਉਣ ਲੱਗੇ ਸੀ। ਇੱਕਦਮ ਸਭ ਸਿੱਖ ਹੈਰਾਨ ਹੋ ਗਏ। ਹਜ਼ੂਰ ਨੇ ਕਿਹਾ, ਭਾਈ ਸਿੱਖੋ, ਜਿੱਦਣ ਕੋਈ ਬਾਣੀ ਇਕਾਗਰਚਿਤ ਹੋ ਕੇ ਪੜ੍ਹਨ ਲੱਗ ਪੈਂਦਾ, ਉਦਣ ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਚੁਣ ਕੱਢੈ ਲੱਧੋ ਵਾਰੇ। ਉਹ ਗੁਰਸਿੱਖ ਵਿੱਚ ਗੁਰੂ ਵਸਣ ਲੱਗ ਪੈਂਦਾ, ਗੁਰਸਿੱਖ ਵਿੱਚ ਗੁਰੂ ਕੰਮ ਕਰਨ ਲੱਗ ਪੈਂਦਾ, ਗੁਰਸਿੱਖ ਦੇ ਨਾਲ ਗੁਰੂ ਰਹਿਣ ਲੱਗ ਪੈਂਦਾ 24 ਘੰਟੇ, 24 ਆਵਰ। ਫਿਰ ਉਹਦੀ ਪਾਵਰ ਵਧਣ ਲੱਗ ਪੈਂਦੀ ਹੈ। ਇੱਕ ਚੀਜ਼ ਨੋਟ ਕਰਿਓ ਧਿਆਨ ਨਾਲ, ਕੋਈ ਬੰਦਾ ਚੁਣਿਆ ਜਾਵੇ ਨਾ ਵੋਟਾਂ ਪਾ ਕੇ, ਉਹਦੀ ਪਾਵਰ ਵੱਧ ਜਾਂਦੀ ਹੈ। ਬੰਦਾ ਆਮ ਹੀ ਹੁੰਦਾ ਹੈ, ਮੈਂਬਰ ਪਾਰਲੀਮੈਂਟ ਬਣ ਜਾਂਦਾ ਹੈ। ਬੰਦਾ ਆਮ ਹੀ ਹੁੰਦਾ ਹੈ, ਚੁਣੇ ਹੋਏ ਦੀ ਪਾਵਰ ਵੱਧ ਜਾਂਦੀ ਹੈ। ਉਹਨੂੰ ਗਨਮੈਨ ਵੀ ਮਿਲਦੇ ਫਿਰ। ਜਿਹੜੇ ਦੇਸ਼ ਤੋਂ ਤੁਸੀਂ ਆਏ ਹੋ, ਜਦੋਂ ਜਿੱਤ ਜਾਂਦਾ ਹੈ ਨਾ, ਉਹਨੂੰ ਲੋਕ ਚੁਣ ਲੈਂਦੇ, ਉਹਨੂੰ ਗਨਮੈਨ ਮਿਲ ਜਾਂਦੇ, ਉਹਦੀ ਪਾਵਰ ਵੱਧ ਜਾਂਦੀ ਹੈ, ਉਹਦੇ ਸਿਗਨੇਚਰ ਕੰਮ ਕਰਦੇ। ਵੱਡੇ ਦੀ ਗੱਲ ਛੱਡੋ, ਛੋਟੇ ਛੋਟੇ ਪਿੰਡਾਂ ਵਿੱਚ ਜਦੋਂ ਕੋਈ 150 ਵੋਟਾਂ ਨਾਲ ਪੰਚ ਚੁਣਿਆ ਜਾਂਦਾ ਹੈ, ਉਹਦੀ ਪਾਵਰ ਵੱਧ ਜਾਂਦੀ ਹੈ। ਲੋਕ ਉਹਨੂੰ ਪੰਚ ਸਾਹਿਬ ਕਹਿਣ ਲੱਗ ਪਏ, ਪੰਚ ਸਾਹਿਬ। ਔਰ ਬੜੇ ਕਮਾਲ ਦੀ ਗੱਲ, ਉਹਦੀ ਪਾਵਰ ਪਤਾ ਕੀ ਵੱਧਦੀ ਹੈ? ਉਹਦੇ ਸਿਗਨੇਚਰ ਚੱਲਣ ਲੱਗ ਪੈਂਦੇ। ਆਮ ਬੰਦੇ ਦੇ ਸਿਗਨੇਚਰ ਅਹਿਮੀਅਤ ਨਹੀਂ ਰੱਖਦੇ, ਉਹਦੇ ਸਿਗਨੇਚਰ ਕੰਮ ਕਰਦੇ ਨੇ। ਕਿਸੇ ਦੇ ਪਾਸਪੋਰਟ ਦੀ ਇਨਕੁਆਰੀ ਆ ਜਾਏ ਤਾਂ ਪੁਲਿਸ ਵਾਲੇ ਕਹਿੰਦੇ ਨੇ ਮੈਂਬਰ ਲੈ ਕੇ ਆਓ, ਕੋਈ ਚੁਣਿਆ ਹੋਇਆ ਪੰਚ ਲੈ ਕੇ ਆਓ। 50 ਬੰਦੇ ਪਿੰਡ ਦੇ ਕਹਿ ਦੇਣ ਅਸੀਂ ਸਾਈਨ ਕਰ ਦਈਏ ਜੀ, 50 ਬੰਦੇ ਇਕੱਠੇ ਹੋ ਕੇ ਕਹਿਣ ਸਾਡੀ ਫੋਟੋ ਕਰਾ ਲਓ, ਸਾਡੇ ਸਾਈਨ ਕਰਾ ਲਓ, ਇਨਕੁਆਰੀ ਕਰ ਦਿਓ। ਤੇ ਉਹ ਪੁਲਿਸ ਵਾਲਾ ਕਹਿੰਦਾ ਨਹੀਂ, ਮੈਨੂੰ 50 ਬੰਦਿਆਂ ਦੀ ਲੋੜ ਨਹੀਂ ਹੈ, ਮੈਨੂੰ ਚੁਣੇ ਹੋਏ ਇੱਕ ਪੰਚ ਦੀ ਲੋੜ ਹੈ। ਮੈਨੂੰ ਇੱਕ ਚੁਣਿਆ ਹੋਇਆ ਪੰਚ ਚਾਹੀਦਾ, ਜਿਹੜਾ ਇਲੈਕਟਡ ਪੰਚ ਹੈ, ਜਿਹਨੂੰ ਚੁਣਿਆ ਹੈ ਲੋਕਾਂ ਨੇ। ਚੁਣੇ ਹੋਏ ਬੰਦੇ ਦੀ ਪਾਵਰ ਵੱਧ ਜਾਂਦੀ ਹੈ, ਉਹਦੇ ਸਿਗਨੇਚਰ ਕੰਮ ਕਰਦੇ ਨੇ। ਇੱਦਾਂ ਜਦੋਂ ਸੁਰਤੀ ਜੁੜਨ ਲੱਗ ਜਾਏ, ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਉਹਦੀ ਪਾਵਰ ਵਧਣ ਲੱਗ ਪੈਂਦੀ ਹੈ। ਔਰ ਸਾਧ ਸੰਗਤ, ਉਹ ਚੁਣਿਆ ਹੋਇਆਂ ਦੀ ਪਾਵਰ ਇੰਨੀ ਵੱਧਦੀ ਹੈ, ਜੋ ਉਹ ਕਹਿ ਦੇਣ ਉਹ ਹੋਣ ਲੱਗ ਪੈਂਦਾ ਹੈ।
ਗੁਰੂ ਫਿਰ ਉਹਨਾਂ ਗੁਰਸਿੱਖਾਂ ਨੂੰ ਵਡਿਆਈ ਦੇਣ ਲੱਗ ਪੈਂਦਾ ਹੈ। ਉਹਨਾਂ ਗੁਰਸਿੱਖਾਂ ਦੀ ਸੁਰਤ ਜਿਹੜੀ ਹੈ ਸੰਸਾਰ ਤੋਂ ਉੱਪਰ ਉੱਠ ਕੇ ਵਿਸ਼ਾਲ ਹੋ ਜਾਂਦੀ ਹੈ। ਕਦੇ ਤੁਸੀਂ ਵੇਖਿਓ, ਇੱਥੋਂ ਤੁਹਾਨੂੰ ਇੱਕ ਦੋ ਮੰਜ਼ਲੇ ਘਰ ਦਿਸਦੇ ਨੇ, ਜਦੋਂ ਉਚਾਈ ਵਿੱਚ ਜਹਾਜ਼ ਜਾਂਦਾ ਸਾਰਾ ਇੱਕੋ ਜਿਹਾ ਦਿਸਦਾ। ਫਿਰ ਸੁਰਤੀ ਉੱਚੀ ਹੋ ਜਾਏ, ਫਿਰ ਸਭ ਕੁਝ ਇੱਕੋ ਦਿਸਦਾ। ਜਿੱਥੇ ਆਪਾਂ ਕੱਲ katha ਛੱਡੀ ਸੀ ਉਹਦੇ ਨਾਲ ਜੁੜੀਏ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇੱਕ ਸਵਈਆ ਹੈ, ਉਹਦੇ ਵਿੱਚ ਹਜ਼ੂਰ ਨੇ ਕਿਹਾ ਜਿੱਦਣ ਸੁਰਤ ਉਸ ਮੰਡਲ ਵਿੱਚ ਜਾਂਦੀ ਹੈ, ਕਿਉਂਕਿ ਸਿੱਖਾਂ ਦੇ ਸਵਾਲ ਸੀ ਨਾ, ਕਹਿੰਦੇ ਮਹਾਰਾਜ ਤੁਹਾਡੀ ਸਾਨੂੰ ਸਮਝ ਨਹੀਂ ਆ ਰਹੀ। ਕਹਿੰਦੇ ਕਿਸ ਗੱਲ ਦੀ? ਕਹਿੰਦੇ ਮਹਾਰਾਜ ਸਾਨੂੰ ਸ਼ਸਤਰ ਫੜਾਤੇ ਕਿ ਮੈਦਾਨੇ ਜੰਗ 'ਚ ਲੜਨੇ ਆ, ਪਹਾੜੀਆਂ ਦੇ ਜ਼ੁਲਮ ਕਰਨ ਵਾਲਿਆਂ ਦੀ ਫੌਜ ਮਾਰਨੀ ਹੈ, ਤੁਰਕੰਨਾ ਫੌਜ ਨਾਲ ਲੜੋ। ਮਹਾਰਾਜ ਸਾਨੂੰ ਲੜਾਉਣ ਲਈ ਸ਼ਸਤਰ ਵਿੱਦਿਆ ਸਿਖਾਈ, ਸਾਨੂੰ ਮੈਦਾਨੇ ਜੰਗ ਵਿੱਚ ਲੜਨ ਵਾਸਤੇ ਭੇਜ ਦਿਓ। ਤੇ ਉਹ ਜਿਹੜਾ ਸਿੱਖ ਮਸ਼ਕ ਫੜਾ ਕੇ ਤੋਰਿਆ ਹੋਇਆ ਪਾਣੀ ਦੀ, ਮਹਾਰਾਜ ਉਹ ਉਹਨਾਂ ਨੂੰ ਵੀ ਪਾਣੀ ਪਿਲਾਈ ਜਾਂਦਾ ਹੈ। ਮਹਾਰਾਜ ਉਹ ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦਾ ਹੈ। ਹਜ਼ੂਰ ਨੇ ਕਿਹਾ ਪੁੱਛ ਲੈਂਦੇ ਆ, ਪਤਾ ਤਾਂ ਸੀ ਸਤਿਗੁਰ ਨੂੰ, ਜਾਣ ਬੁੱਝ ਕੇ ਚੋਜ ਰਚਿਆ। ਪਾਤਸ਼ਾਹ ਨੇ ਜਦੋਂ ਹੀ ਜੰਗ ਸਮਾਪਤ ਹੁੰਦੀ ਹੈ ਸ਼ਾਮ ਨੂੰ, ਹਜ਼ੂਰ ਸੱਦ ਲੈਂਦੇ ਨੇ, ਕਹਿੰਦੇ ਭਾਈ ਕਨ੍ਹਈਆ ਤੇਰੀ ਸ਼ਿਕਾਇਤ ਆਈ ਹੈ। ਕਹਿੰਦੇ ਮਹਾਰਾਜ ਕਾਹਦੀ? ਕਹਿੰਦੇ ਸ਼ਿਕਾਇਤ ਇਹ ਆਈ ਹੈ ਤੂੰ ਦੁਸ਼ਮਣਾਂ ਨੂੰ ਪਾਣੀ ਪਿਲਾਈ ਜਾਂਦਾ, ਇਹ ਬੜੀ ਮੁਸ਼ਕਲ ਨਾਲ ਮਾਰਦੇ ਨੇ, ਤੂੰ ਦੁਸ਼ਮਣਾਂ ਨੂੰ ਪਾਣੀ ਪਿਲਾਈ ਜਾਂਦਾ। ਤੇ ਸਿੱਖਾਂ ਕਿਹਾ ਮਹਾਰਾਜ ਜਾਂ ਤਾਂ ਸਾਨੂੰ ਲੜਨੋਂ ਹਟਾ ਲਓ ਜਾਂ ਇਹਨੂੰ ਪਾਣੀ ਪਿਲਾਉਣੋਂ ਹਟਾ ਦਿਓ। ਸਵਾਲ ਤੇ ਬਣਦਾ ਨਾ, ਸਿੱਖਾਂ ਦਾ ਸਵਾਲ ਵਾਕਿਆ ਬਣਦਾ ਕਿ ਮਹਾਰਾਜ ਜਾਂ ਤਾਂ ਸਾਨੂੰ ਹਟਾ ਲਓ ਲੜਨ ਤੋਂ ਜਾਂ ਫਿਰ ਇਹਨੂੰ ਪਾਣੀ ਪਿਲਾਉਣ ਤੋਂ ਹਟਾਓ। ਇਹ ਦੁਸ਼ਮਣਾਂ ਨੂੰ ਪਾਣੀ ਪਿਲਾਈ ਜਾਂਦਾ, ਅਸੀਂ ਮਾਰਦੇ ਹਾਂ, ਉਹ ਸਾਨੂੰ ਮਾਰ ਰਹੇ ਨੇ। ਹਜ਼ੂਰ ਨੇ ਕਿਹਾ ਭਾਈ ਕਨ੍ਹਈਆ ਜੀ ਆਹ ਸ਼ਿਕਾਇਤ ਆਈ ਹੈ, ਦੁਸ਼ਮਣਾਂ ਨੂੰ ਪਾਣੀ ਪਿਲਾਉਂਦੇ ਹੋ? ਕਹਿੰਦੇ ਨਹੀਂ ਮਹਾਰਾਜ, ਮੈਂ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਲਾਇਆ। ਸਿੱਖ ਬੋਲ ਪਏ, ਕਹਿੰਦੇ ਮਹਾਰਾਜ ਝੂਠ ਬੋਲਦਾ, ਇੱਕ ਨੇ ਥੋੜ੍ਹੀ ਵੇਖਿਆ, 20 ਸਿੱਖਾਂ ਨੇ ਵੇਖਿਆ, ਦੱਸੋ ਬਈ। 2 4 10 20 ਬੋਲ ਪਏ, ਕਹਿੰਦੇ ਸਾਡੇ ਸਾਹਮਣੇ ਪਿਲਾਇਆ, ਤੂੰ ਫਲਾਣੇ ਮੁਸਲਮਾਨ ਨੂੰ ਉਹਨੂੰ ਪਾਣੀ ਪਿਲਾਇਆ। ਸਤਿਗੁਰੂ ਕਹਿੰਦੇ ਦੱਸ ਬਈ ਭਾਈ ਕਨ੍ਹਈਆ। ਅੱਖਾਂ ਭਰ ਕੇ ਹੱਥ ਜੋੜ ਕੇ ਕਿਹਾ ਅੰਤਰਜਾਮੀ ਸਤਿਗੁਰੂ ਤੇਰਾ ਦੱਸਿਆ ਤੈਨੂੰ ਮੈਂ ਕੀ ਦੱਸਣਾ ਹੈ। ਆਖੋ waheguru ਤੇਰਾ ਦੱਸਿਆ ਮੈਂ ਤੈਨੂੰ ਕੀ ਦੱਸਣਾ ਹੈ। ਕਹਿੰਦੇ ਨਹੀਂ ਕਨ੍ਹਈਆ ਦੱਸ, ਭਾਈ ਕਨ੍ਹਈਆ ਦੱਸੋ। ਕਹਿੰਦੇ ਨਹੀਂ ਮਹਾਰਾਜ ਤੁਹਾਡਾ ਦੱਸਿਆ ਮੈਂ ਤੁਹਾਨੂੰ ਕੀ ਦੱਸਾਂ, ਤੇਰਾ ਦੱਸਿਆ ਤੈਨੂੰ ਮੈਂ ਕੀ ਦੱਸਾਂ, ਤੂੰ ਤੇ ਦੂਈ ਦਾ ਪਾਠ ਪੜਾਇਆ ਹੀ ਨਹੀਂ। ਇੱਕ ਹੱਥ ਖੰਡਾ ਇੱਕ ਹੱਥ ਅੰਮ੍ਰਿਤ, ਤੇਰੇ ਵਾਂਗ ਦਾ ਤਾਂ ਕਿਸੇ ਭਲਾਇਆ ਹੀ ਨਹੀਂ। ਜਿੱਥੇ ਚੋਵਾਂ ਪਾਣੀ ਤੇਰਾ ਹੀ ਮੁਖ ਦਿਸੇ, ਮੈਂ ਤੇ ਹੋਰ ਕਿਸੇ ਮੁਖ 'ਚ ਪਾਣੀ ਪਾਇਆ ਹੀ ਨਹੀਂ। ਮਹਾਰਾਜ ਜਿਹਨੂੰ ਭੁਲਾਉਣਾ ਤੇਰੀ ਉਹ ਮੂਰਤ ਦਿਸਦੀ ਹੈ ਮੈਨੂੰ, ਹੋਰ ਮੈਨੂੰ ਦਿਸਦਾ ਹੀ ਨਹੀਂ ਕੋਈ। ਪਾਣੀ ਮੰਗਦਾ ਮੈਨੂੰ ਹੋਰ ਨਹੀਂ ਕੋਈ ਨਜ਼ਰ ਆ ਰਿਹਾ, ਸਾਰਿਆਂ ਵਿੱਚ ਤੂੰ ਹੀ ਨਜ਼ਰ ਆ ਰਿਹਾ ਹੈ। ਸਤਿਗੁਰੂ ਮੈਂ ਕਿਸੇ ਨੂੰ ਪਾਣੀ ਦੁਸ਼ਮਣ ਨੂੰ ਨਹੀਂ ਪਿਲਾ ਰਿਹਾ, ਮੈਨੂੰ ਤਾਂ ਸਾਰੇ ਪਾਸੇ ਤੇਰਾ ਰੂਪ ਦਿਸਦਾ ਹੈ।
ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖਾਂ ਵੱਲ ਵੇਖਦੇ ਉਹ ਵੀ ਚੁੱਪ ਕਰ ਗਏ। ਤੇ ਹਜ਼ੂਰ ਨੇ ਫਿਰ ਪਿਆਰ ਨਾਲ ਕਿਹਾ, ਭਾਈ ਆਲਮ ਸਿੰਘ ਜੀ, ਮੱਲਮ ਤਿਆਰ ਕੀਤੀ ਹੋਈ ਹੈ ਨਾ ਜ਼ਖਮਾਂ ਦੀ, ਉਹ ਡੱਬੀ ਭਰ ਕੇ ਲਿਆਓ। ਵੱਡਾ ਡੋਲੂ ਭਰ ਕੇ ਮੱਲਮ ਦਾ ਦਿੱਤਾ। ਹਜ਼ੂਰ ਨੇ ਨਾਲ ਲੰਬੇ ਕੱਪੜਿਆਂ ਦੀਆਂ ਪੱਟੀਆਂ ਦਿੱਤੀਆਂ। ਲੈ ਭਾਈ ਕਨ੍ਹਈਆ, ਹੁਣ ਕੱਲਾ ਪਾਣੀ ਨਾ ਪਿਲਾਈ, ਜਿਹੜਾ ਜ਼ਖਮ ਵੱਜਿਆ ਹੋਇਆ, ਫੱਟ ਲੱਗਿਆ ਹੋਇਆ, ਮੱਲਮ ਲਾ ਕੇ ਪੱਟੀਆਂ ਵੀ ਬੰਨ੍ਹ ਦਿਆ ਕਰ। ਜਦ ਵਕਤ ਆਏਗਾ ਇੱਕ ਦਿਨ ਦੁਨੀਆ ਤੈਨੂੰ ਵੀ ਯਾਦ ਕਰੇਗੀ। ਅੱਜ ਸਭ ਤੋਂ ਪਹਿਲਾਂ ਪੂਰੇ ਵਰਲਡ ਵਿੱਚ ਜੇ ਕਿਸੇ ਨੇ ਰੈੱਡ ਕਰਾਸ ਤੋਰਿਆ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਕਨ੍ਹਈਏ ਰਾਹੀਂ ਤੋਰਦੇ ਨੇ। ਸਾਧ ਸੰਗਤ ਤੋਂ ਕੈਸੀ ਅਵਸਥਾ ਹੈ ਜਿੱਥੇ ਦੁਸ਼ਮਣ ਵਿੱਚੋਂ ਵੀ ਗੁਰੂ ਦਿਸਣ ਲੱਗ ਜਾਏ। ਕਦੇ ਸੋਚ ਕੇ ਵੇਖਿਓ, ਸਾਨੂੰ ਆਪਣਿਆਂ ਚੋਂ ਨਹੀਂ ਦਿਸਦਾ, ਆਪਣਿਆਂ ਚੋਂ ਕੁਝ ਹੋਰ ਨਜ਼ਰ ਆ ਰਿਹਾ ਹੈ। ਉਹ ਕੈਸੀ ਅਵਸਥਾ ਹੋਏਗੀ? ਦੁਸ਼ਮਣ ਵਿੱਚੋਂ ਵੀ ਸਿੱਖ ਦਿਸ ਰਿਹਾ, ਦੁਸ਼ਮਣ ਵਿੱਚੋਂ ਵੀ ਗੁਰੂ ਦਿਸ ਰਿਹਾ ਹੈ। ਉਹ ਕੈਸੀ ਅਵਸਥਾ ਹੈ ਜਿਹੜੀ ਹਜ਼ੂਰ ਨੇ ਬਾਣੀ ਅੰਦਰ ਕਹੀ, ਵਿਸਰ ਗਈ ਸਭ ਤਾਤ ਪਰਾਈ, ਪੜੋ ਜਬ ਤੇ ਸਾਧ ਸੰਗਤ ਮੋਇ ਪਾਈ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਕੋਈ ਵੈਰੀ ਨਹੀਂ, ਕੋਈ ਬੇਗਾਨਾ ਨਹੀਂ, ਕੋਈ ਦੁਸ਼ਮਣ ਨਹੀਂ। ਉਹ ਕੈਸੀ ਅਵਸਥਾ ਹੈ? ਔਰ ਦੋਵਾਂ ਦੀ ਸੇਵਾ ਸਫਲ ਹੋ ਰਹੀ ਹੈ। ਜਿਹੜੇ ਸਿੱਖ ਮਾਰ ਰਹੇ ਉਹ ਵੀ ਪ੍ਰਵਾਨ, ਜਿਹੜਾ ਪਾਣੀ ਪਿਲਾ ਕੇ ਪੱਟੀਆਂ ਬੰਨ੍ਹ ਰਿਹਾ ਉਹ ਵੀ ਪ੍ਰਵਾਨ। ਕੈਸਾ ਘਰ ਹੈ ਗੁਰੂ ਦਾ? ਇਹਦੀ ਵਿਆਖਿਆ ਹੋ ਸਕਦੀ ਸ਼ਬਦਾਂ 'ਚ? ਜਿਹੜੇ ਸਿੱਖ ਮਾਰ ਰਹੇ ਨੇ ਲੜਦੇ, ਉਹ ਵੀ ਗੁਰੂ ਦਾ ਹੁਕਮ ਮੰਨ ਕੇ ਲੜ ਰਹੇ, ਉਹ ਵੀ ਪ੍ਰਵਾਨ ਹੈ। ਜਿਹੜਾ ਪਾਣੀ ਪਿਲਾ ਕੇ ਪੱਟੀਆਂ ਬੰਨ੍ਹੀ ਜਾਂਦਾ ਹੈ ਦੁਸ਼ਮਣਾਂ ਦੇ, ਉਹ ਵੀ ਪ੍ਰਵਾਨ ਹੈ। ਸਿੱਖਾਂ ਕੇ ਮਹਾਰਾਜ ਇਹ ਨਹੀਂ ਗੱਲ ਸਮਝ ਆਈ। ਹਜ਼ੂਰ ਨੇ ਕਿਹਾ, ਗੁਰੂ ਕੇ ਸਿੱਖੋ, ਤੁਸੀਂ ਦੁਸ਼ਮਣ ਨੂੰ ਮਾਰ ਰਹੇ ਹੋ, ਉਹ ਵੀ ਧਰਮ ਹੈ। ਆਖੋ waheguru. ਤੁਸੀਂ ਜ਼ੁਲਮ ਕਰਨ ਵਾਲੇ ਦੁਸ਼ਮਣ ਨੂੰ ਮਾਰ ਰਹੇ ਹੋ, ਉਹ ਵੀ ਧਰਮ ਹੈ। ਤੇ ਭਾਈ ਕਨ੍ਹਈਆ ਦੁਸ਼ਮਣੀ ਮਾਰ ਰਿਹਾ, ਇਹ ਵੀ ਸਭ ਤੋਂ ਵੱਡਾ ਧਰਮ ਹੈ।